ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਨੇੜੇ ਗਿੱਦੜਬਾਹੇ ਦੇ ਰਹਿ ਜਾਂਦਾ। ਮਲੋਟ ਵੀ ਇਹਦੇ ਨੇੜੇ ਆ, ਕੋਈ ਬਹੁਤਾ ਦੂਰ ਨਹੀਂ। ਗਿੱਦੜਬਾਹੇ ਤੋਂ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆਉਂਦੀ ਹੈ। ਪਿੰਡ ਦਾ ਨਾਮ ਦੁਬਾਰਾ ਦੱਸਦੇ ਹਾਂ ਦੋਸਤੋ, ਥਰਾਜ ਵਾਲਾ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਸ਼ੌਂਕ ਰੱਖਦੇ ਆ ਪਸ਼ੂ ਪਾਲਣ ਦਾ। ਇਹਨਾਂ ਕੋਲ ਇੱਥੇ ਇੱਕ ਬਹੁਤ ਸੋਹਣਾ ਸਿਸਟਮ ਸੈਟਅਪ ਬਣਿਆ ਹੋਇਆ ਹੈ ਘਰ ਦੇ ਵਿੱਚ ਹੀ। ਇਸ ਸਾਈਡ ਤੇ ਖੁਰਲੀ ਤੇ ਪਾਈਪਾਂ ਉੱਤੇ ਲੱਗੀਆਂ ਤੁਸੀਂ ਦੇਖੋ। ਦੋ ਵਹਿੜਾਂ ਇਹਨਾਂ ਨੇ ਵਿਕਾਊ ਕੀਤੀਆਂ, ਦੋਨੇ ਹੀ ਸਾਹਮਣੇ ਬੰਨ੍ਹ ਲਈਆਂ ਸੀਗੀਆਂ, ਆਪਾਂ ਇਹਨਾਂ ਦੀ ਡਿਟੇਲ ਵੀ ਪੁੱਛਾਂਗੇ। ਇਸ ਸਾਈਡ ਦੇ ਉੱਤੇ ਗਾਵਾਂ ਖੁੱਲ੍ਹੀਆਂ ਹੈ, ਅੰਦਰ ਬਾਈ ਜੀ ਹੋਰਾਂ ਨੇ ਲੈਂਟਰ ਲਾਇਆ ਹੋਇਆ ਇਹਨਾਂ ਬਰਾਂਡਿਆਂ ਦੇ ਉੱਤੇ, ਤੇ ਹੁਣ ਇਸ ਟਾਈਮ ਇਹ ਅੰਦਰ ਬਰਾਂਡਿਆਂ ਦੇ ਵਿੱਚ ਬੈਠੀਆਂ। ਮੈਂ ਇੱਕ ਹੋਰ ਚੀਜ਼ ਦਿਖਾਉਣੀ ਚਾਹੁੰਦਾ। ਮੈਂ ਪਹਿਲਾਂ ਵੀ ਇਹ ਗੱਲ ਕਰਦਾ ਹੁੰਦਾ ਵੀ ਜੇ ਰੱਖ ਰਖਾਵ ਚੰਗਾ ਹੈ ਤਾਂ HF ਜ਼ਰੂਰੀ ਨਹੀਂ ਬਾਹਲੀ ਗਰਮੀ ਮਨਾਊਗੀ, ਇਹ ਸਰਵਾਈਵ ਕਰਦੀਆਂ ਹੈ। ਮੈਨੂੰ ਇਹਨਾਂ ਚੋਂ ਕੋਈ ਵੀ ਗਾਂ ਜਿਹੜੀ ਉਹ ਹੌਂਕਦੀ ਨਹੀਂ ਦਿਸਦੀ। ਤੁਹਾਨੂੰ ਵੀ ਆਸ ਆ ਵੀ ਇਸੇ ਤਰ੍ਹਾਂ ਦਿਸੂਗਾ ਵੀ ਇਹ ਵਧੀਆ ਆਰਾਮਦਾਇਕ ਮਾਹੌਲ ਦੇ ਵਿੱਚ ਇਸ ਟਾਈਮ ਇਹ ਸਾਰੀਆਂ ਖੜੀਆਂ ਬੈਠੀਆਂ, ਕਿਉਂਕਿ ਉੱਤੇ ਪੱਕੀ ਛੱਤ ਆ, ਠੰਡੀ ਹੈ, ਉੱਚੀ ਛੱਤ ਹੈ, ਤੇ ਦੂਜੀ ਗੱਲ ਇਹ ਆਜ਼ਾਦ ਹੈ, ਖੁੱਲ੍ਹੀਆਂ, ਇਹ ਕੋਈ ਵੀ ਬੱਧੀ ਹੋਈ ਗਾਂ ਨਹੀਂ। ਇੰਨੇ ਕੁ ਥਾਂ 'ਚ ਇਹ ਸਿਸਟਮ ਹੈ ਬਾਈ ਦਾ। ਅੱਜ ਇਹਨਾਂ ਨੇ ਦੋ ਵਹਿੜਾਂ ਵਿਕਾਊ ਕਰਤੀਆਂ, ਜਿਨ੍ਹਾਂ ਦੇ ਵਿੱਚ ਇੱਕ ਇਹ ਵਹਿੜ ਪਹਿਲੇ ਨੰਬਰ ਤੇ ਵਾਈਟ ਰੰਗ ਵਾਲੀ ਡੱਬੀ ਵਹਿੜ ਆ ਜਿਹੜੀ, ਤੇ ਇਹ ਤੋਂ ਇਲਾਵਾ ਇੱਕ ਬਲੈਕ। ਦੋਨਾਂ ਦੀ ਬਰੀਡ ਕੁਆਲਿਟੀ ਬਿਨਾਂ ਸ਼ੱਕ ਚੰਗੀ ਹੈ, ਸੀਮਨ ਡਿਟੇਲ ਪ੍ਰੋਪਰ ਮਿਲ ਜਾਣੀ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜਿਹੜਾ ਪਸ਼ੂ ਪਸੰਦ ਆ ਜੋ ਉਹਦੀ ਤਸੱਲੀ ਤੁਸੀਂ ਕਰੋਗੇ, ਤੇ ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਪਹਿਲੇ ਨੰਬਰ ਵਾਲੀ ਵਹਿੜ ਤੋਂ ਡਿਟੇਲ ਪੁੱਛਣੀ ਸ਼ੁਰੂ ਕਰਾਂਗੇ, ਫਿਰ ਦੂਜੀ ਗਾਂ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬਾਈ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਨਵਜੋਤ ਸਿੰਘ ਜੀ।
ਨਵਜੋਤ ਬਾਈ, ਗਾਵਾਂ ਦਾ ਇਹ ਜਿਹੜਾ ਸਿਸਟਮ ਬਣਾਇਆ, ਸੈਟਅਪ ਬਣਾਇਆ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਬਣਾਏ?
ਇਹ ਆਪਾਂ ਜੀ 2019 ਚ ਸਟਾਰਟ ਕਰਤਾ ਸੀ ਗਾਵਾਂ ਦਾ ਕੰਮ।
2019 ਚ।
ਹਾਂਜੀ।
ਪਹਿਲਾਂ ਮੱਝਾਂ ਰੱਖਦੇ ਸੀ?
ਪਹਿਲਾਂ ਮੱਝਾਂ ਰੱਖਦੇ ਸੀ।
ਅੱਛਾ, ਇਹ ਖੁੱਲ੍ਹੀਆਂ 19 ਚ ਹੀ ਛੱਡਤੀਆਂ ਸੀ?
ਹਾਂਜੀ।
ਕਿੰਨਾ ਕੁ ਫਰਕ ਲੱਗਾ ਕੰਮ ਦਾ ਜਦੋਂ ਪਹਿਲਾਂ ਬੰਨ੍ਹ ਕੇ ਮੱਝਾਂ ਰੱਖਦੇ ਸੀ, ਫਿਰ ਗਾਵਾਂ ਰੱਖ ਲਈਆਂ, ਖੁੱਲ੍ਹੀਆਂ ਛੱਡੀਆਂ?
ਖੁੱਲ੍ਹੇ ਦਾ ਜੀ ਕੰਮ ਬਹੁਤ ਫਰਕ ਪੈ ਜਾਂਦਾ, ਤਾਂ ਅੱਧਾ ਕੰਮ ਹੀ ਰਹਿ ਜਾਂਦਾ। ਇੱਕ ਤਾਂ ਧੁੱਪੇ ਛਾਵੇਂ ਦਾ ਕੰਮ ਮੁੱਕ ਜਾਂਦਾ, ਇੱਕ ਪਾਣੀ ਦਾ ਬਹੁਤ ਦਿੱਕਤ ਹੁੰਦੀ ਹੈ ਵੀ ਆਪਾਂ ਖੋਲ੍ਹ ਕੇ ਪਿਆਉਣਾ। ਸੋ ਖੁੱਲ੍ਹੇ ਪਸ਼ੂ ਨੇ ਆਪਦੀ ਮਰਜ਼ੀ ਨਾਲ ਕਿੰਨੇ ਵਾਰੀ ਮਰਜ਼ੀ ਪੀ ਲੇ।
ਠੀਕ ਹੈ, ਖੁੱਲ੍ਹਾ ਪਸ਼ੂ ਜਿੰਨਾ ਚਿਰ ਮਰਜ਼ੀ ਪਾਣੀ ਪੀ ਜਾਵੇ, ਆਪਦੀ ਮਰਜ਼ੀ ਨਾਲ ਉਹਨੇ ਪੀਣਾ, ਤੇ ਇਹ ਵੀ ਕੰਮ ਘੱਟ ਜਾਂਦਾ ਹਨਾ।
ਹਾਂਜੀ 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 ਹਾਂਜੀ।
ਅੱਛਾ, ਮੱਝਾਂ ਨਾਲੋਂ ਗਾਵਾਂ 'ਚ ਫਰਕ ਲੱਗਾ ਕੁਛ?
ਨਹੀਂ, ਜੇ ਆਪਾਂ ਚੰਗੀ ਬਰੀਡ ਦੀ ਮੱਝ ਰੱਖਾਂਗੇ ਫੇਰ ਤਾਂ ਬਰਾਬਰ ਹੀ ਕੰਮ ਜੀ, ਤੇ ਨਹੀਂ ਗਾਵਾਂ ਠੀਕ ਹੈ, ਡਰਾਈ ਨਹੀਂ ਹੁੰਦੀਆਂ ਇਹ।
ਨਹੀਂ, ਗਾਵਾਂ ਠੀਕ ਹੈ। ਅੱਛਾ, ਹੁਣ ਮੇਨ ਕਨਸੈਪਟ ਇੱਥੇ ਆਪਣਾ ਦੁੱਧ ਦਾ ਜਾਂ ਆਪਾਂ ਵਹਿੜਾਂ ਤਿਆਰ ਕਰਕੇ ਸੇਲ ਕਰਦੇ ਹੋ?
ਦੁੱਧ ਤੇ ਵੀ ਪਸ਼ੂ ਲੱਗੇ ਹੋਏ ਆ ਤੇ ਕੁਛ ਆਪਾਂ ਸੇਲ ਕਰ ਦਿੰਦੇ ਆ ਵਹਿੜਾਂ ਤਿਆਰ ਕਰਕੇ।
ਜਿਹੜੀਆਂ ਅੱਜ ਦੋ ਇਹ ਵਿਕਾਊ ਕੀਤੀਆਂ, ਇਹ ਘਰ ਦੀਆਂ ਜਾਂ ਖਰੀਦੀਆਂ ਹੋਈਆਂ?
ਹਾਂਜੀ। ਨਹੀਂ, ਇਹ ਆਪਣੇ ਘਰ ਦੀਆਂ ਜੀ।
ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ, ਦੰਦੋਂ ਕਿਵੇਂ ਹੈ?
ਇਹ ਚਾਰ ਦੰਦ ਦਾ ਜੀ, ਪਹਿਲਾ ਸੂਆ ਜੀ, ਐਵਰੈਸਟ ਦੀ ਖੁਦ ਹੈ, ਅੱਗੇ ਪਾਈਪਰ ਲੱਗਿਆ ਜੀ, ਨਾਰਮਲ ਸੀਮਨ।
ਐਵਰੈਸਟ ਦੀ ਆਪ ਤੇ ਪਾਈਪਰ ਦਾ ਸੀਮਨ ਲੱਗਾ।
ਹਾਂਜੀ।
ਇਹਦੇ ਜੇ ਮਾਂ ਦੇ ਦੁੱਧ ਦੀ ਗੱਲ ਕਰਨੀ ਹੋਵੇ
ਮਾਂ ਦਾ ਸੀਗਾ ਜੀ 38-40 ਲੀਟਰ ਦਾ ਰਿਕਾਰਡ।
38-40 ਲੀਟਰ।
ਹਾਂਜੀ।
ਕਦੋਂ ਦਿਨ ਪੂਰੇ ਹੋਣਗੇ ਇਹਦੇ?
ਇਹਦੇ 4 ਤਰੀਕ ਨੂੰ ਦਿਨ ਪੂਰੇ ਆ।
4 ਸਤੰਬਰ ਨੂੰ।
ਹਾਂਜੀ।
ਠੀਕ ਹੈ। ਰੇਟ ਇਹਦਾ ਆਪਾਂ ਕੀ ਰੱਖਾਂਗੇ?
ਰੇਟ ਫੋਨ ਤੇ ਕਰ ਲਾਂਗੇ ਜੀ।
ਖੋਲ ਦਿਓ ਬਾਈ ਇਹਨੂੰ। ਦੋਸਤੋ, 4 ਸਤੰਬਰ ਨੂੰ ਦਿਨ ਪੂਰੇ ਹੁੰਦੇ ਆ ਤੇ ਅੱਜ ਤਰੀਕ ਜਿਹੜੀ ਉਹ 21 ਅਗਸਤ ਹੈ।
ਹਜੇ ਦਿਨ ਬਹੁਤ ਪਏ ਆ। 22 ਅਗਸਤ ਆ, ਸੌਰੀ, ਇੱਕ ਦਿਨ ਜਿਹੜਾ ਉਹ ਹੋਰ ਨਾਲ ਐਡ ਕਰ ਲਓ। 22 ਅਗਸਤ ਨੂੰ ਇਹ ਵੀਡੀਓ ਬਣਾ ਰਹੇ ਆ ਤੇ ਦਿਨ ਇਹਦੇ ਪੂਰੇ ਹੁੰਦੇ ਆ 4 ਸਤੰਬਰ ਨੂੰ। ਖੁੱਲੀਆਂ ਰਹਿੰਦੀਆਂ ਵਹਿੜਾਂ ਦੋਸਤੋ, ਤਾਂ ਹੀ ਅੰਦਰ ਨੂੰ ਭੱਜ ਕੇ ਆਉਂਦੀਆਂ, ਕਿਉਂਕਿ ਅੰਦਰ ਠੰਡਾ ਮਾਹੌਲ ਹੈ। ਐਵਰੈਸਟ ਦੀ ਆਪ ਹੈ, ਚੰਗਾ ਸੀਮਨ ਇਹਦੇ ਲੱਗਾ, ਲੱਤਾਂ ਦੀ ਬਣਾਵਟ ਚੰਗੀ ਆ ਤੇ ਹਵਾਨਾ ਫਿਟਿੰਗ ਵਾਲਾ ਹੈ। ਅਗਾੜੀ ਹਮੇਸ਼ਾ ਮੱਝ ਆ ਚਾਹੇ ਗਾਂ ਪਹਿਲਾਂ ਭਰਦੀ ਹੈ। ਅੱਗੋਂ ਹਵਾਨਾ ਬੜਾ ਸੋਹਣਾ ਰੁੱਖ ਇਹਨੇ ਰੱਖ ਲਿਆ ਤੇ ਪਿੱਛੋਂ ਹਵਾਨਾ ਇਹਨੇ ਭਰੀ ਜਾਣਾ। ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਵੀ ਚੰਗੀ ਹੈ। ਇੱਕ ਆਮ ਘਰੇਲੂ ਪਸ਼ੂ ਪਾਲਕ ਵੀਰ ਕੋਲੋਂ ਤੁਹਾਨੂੰ ਵੀਡੀਓ ਦਿਖਾ ਰਿਹਾ ਦੋਸਤੋ, ਤੇ ਗਾਂ ਤੁਹਾਨੂੰ ਆਸ ਆ ਪਸੰਦ ਆਊ। ਫੇਰ ਤੋਰਦੀ ਬਾਈ ਥੋੜਾ ਇੱਧਰ ਨੂੰ। ਸੋ ਥੋੜਾ ਹੋਰ ਤੋਰ ਦਿੰਦੇ, ਹਾਲਾਂਕਿ ਅੰਦਰ ਨੂੰ ਇਹਨੇ ਫੇਰ ਭੱਜ ਕੇ ਹੀ ਜਾਣਾ ਕਿਉਂਕਿ ਅੰਦਰ ਠੰਡੇ ਥਾਂ ਤੇ ਬਹਿੰਦੀ ਹੈ। ਚਾਰ ਦੰਦ ਵਹਿੜ ਆ ਦੋਸਤੋ, ਹਵਾਨਾ ਚੰਗਾ ਹੈ, ਰੰਗ ਰੂਪ ਸੋਹਣਾ ਹੈ, ਢਾਂਚਾ ਸੋਹਣਾ ਹੈ, ਹਵਾਨੇ ਦਾ ਰੁੱਖ ਦੇਖੋ। ਲਿਆ ਵੀਰੇ ਬੰਨ੍ਹ ਦਿਓ। ਸੋ ਇਹ ਪਹਿਲੇ ਨੰਬਰ ਤੇ ਵਹਿੜ ਦੇਖ ਲਓ ਵੀ ਐਵਰੈਸਟ ਬੁੱਲ ਦੀ, ਸੋਹਣੇ ਢਾਂਚੇ ਦੀ ਹੈ ਤੇ ਸੋਹਣਾ ਹੀ ਦੁੱਧ ਪਾਉਣਾ ਇਹਨੇ ਪਹਿਲੇ ਸੂਏ ਦੇ ਵਿੱਚ ਹੀ। ਚੰਗੀ ਸੰਭਾਲ ਕਰ ਲਓ ਕਿਉਂਕਿ ਹਜੇ 4 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ। 5-4 ਦਿਨ ਉੱਤੇ ਲੈ ਗਈ ਤਾਂ 9ਵਾਂ ਮਹੀਨਾ ਅੱਧਾ ਵਾਂਗੂ ਲੰਘ ਜਾਣਾ ਜਦੋਂ ਨੂੰ ਇਹਨੇ ਸੂਣਾ। ਤੇ ਆਪਾਂ ਨੂੰ ਪਤਾ ਵੀ 10ਵੇਂ ਮਹੀਨੇ ਦੇ ਵਿੱਚ ਤਾਂ ਠੰਡ ਰਾਤ ਦੀ ਫੁੱਲ ਹੋ ਹੀ ਜਾਣੀ ਹੁੰਦੀ ਹੈ। ਇਦੋਂ ਅੱਗੇ ਇੱਕ ਹੋਰ ਵੈੜ ਆ ਬਾਈ, ਕੀ ਡਿਟੇਲ ਆ ਨਵਜੋਤ? ਇਹ ਦੰਦੋਂ ਕਿਵੇਂ?
ਇਹ ਬਈ ਸਪਾਈਕ ਦੀ ਹੈ, ਇਹਦੇ ਹੌਟ ਸਟਾਰ ਲੱਗਿਆ ABS।
Hot star ਦਾ ਸੀਮਨ ਲੱਗਿਆ ਤੇ ਸਪਾਈਕ ਦੀ ਆਪ ਹੈ।
ਹਾਂਜੀ।
ਠੀਕ ਹੈ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ?
ਇਹਦਾ ਵੀ 38-40 ਲੀਟਰ ਸੀਗਾ ਜੀ।
ਠੀਕ ਹੈ। ਅੱਛਾ, ਇਹ ਦੰਦੋਂ ਕਿਵੇਂ ਬਾਈ?
ਇਹ ਦੰਦੋਂ ਜੀ ਮਤਲਬ ਵੀ ਦੋਂਦੀ ਹਜੇ ਚੱਕਦੀ ਹੈ ਦੋਂਦੇ ਦੰਦ।
ਇਹ ਕਿੰਨੇ ਕੁ ਦਿਨ ਹੋਏ ਆ ਦੋਂਦੇ ਦੰਦ ਚੱਕਣੇ ਸ਼ੁਰੂ ਹੋਏ ਨੂੰ?
ਇਹਨੂੰ ਬਸ 10 ਕੁ ਦਿਨ ਹੀ ਹੋਇਆ ਜੀ।
ਦੋਸਤੋ ਪਹਿਲਾਂ ਹੀ ਗੱਲ ਹੋਈ ਸੀ, ਅੱਜ ਤੋਂ 10 ਦਿਨ ਪਹਿਲਾਂ ਇਹਨੇ ਦੰਦ ਸਿੱਟੇ ਤੇ ਨਹੀਂ ਇਹ ਖੀਰੀ ਤੁਹਾਨੂੰ ਦਿਖਾ ਦੇਣੀ ਸੀ ਜੇ 10 ਕੁ ਦਿਨ ਹੋਰ ਲੰਘ ਜਾਂਦੇ ਤਾਂ। ਸੋ ਇਹਦੇ ਬਾਈ ਤਰੀਕ ਕਿੰਨੀ ਨੂੰ ਦਿਨ ਪੂਰੇ ਹੋਣਗੇ?
8 ਤਰੀਕ ਨੂੰ ਪੂਰੇ ਜੀ।
8 ਨੂੰ, 8 ਸਤੰਬਰ ਨੂੰ, 22 ਤਰੀਕ ਅੱਜ, 9 ਇਹ ਤੇ 8 ਉਹ 17 ਦਿਨ ਪਏ ਆ ਹਜੇ।
ਹਾਂਜੀ ਹਾਂਜੀ।
ਤੋਰ ਦਈਏ ਬਾਈ। ਸੋ ਇਹ ਵੀ ਪਹਿਲਣ ਵੈੜ ਹੈ, ਮਦਰ ਮਿਲਕ ਰਿਕਾਰਡ ਇਹਦਾ ਵੀ ਚੰਗਾ, ਸਪਾਈਕ ਦੀ ਆਪ ਹੈ ਦੋਸਤੋ ਇਹ ਵੈੜ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ।
ਫੇਸ ਵੇਖੋ ਜੀ, ਫੇਸ ਕਿੰਨਾ ਛੋਟਾ, ਕੰਨ ਕੁੰਨ ਦੀ ਬਰੀਕੀ ਦੇਖੋ ਜੀ।
ਬਹੁਤ ਸੋਹਣੀ ਹੈ ਦੋਸਤੋ, ਬਰੀਡ ਕੁਆਲਿਟੀ ਤੋਂ ਬਿਨਾਂ ਸ਼ੱਕ ਬੜੀ ਚੰਗੀ ਹੈ, ਸੰਭਾਲੀਆਂ ਬਹੁਤ ਸੋਹਣੀਆਂ, ਸੰਭਾਲ ਦਾ ਹੀ ਮੁੱਲ ਆ ਦੋਸਤੋ। ਸੋਹਣੀ ਰਕਮ ਕਰਮ ਵਾਲੀਆਂ ਨੇ ਵਟਾਉਣੀ ਆ। ਅੱਜ ਬਾਈ ਨੇ ਇਹਨਾਂ ਨੂੰ ਨੇੜ ਲਿਆਂਦਾ, ਕਰਮ ਵਾਲੀਆਂ ਨੇ ਤੰਦਰੁਸਤ ਰਹਿਣ। ਤੇ ਜਿਹੜਾ ਭਰਾ ਪੈਸਾ ਇਨਵੈਸਟ ਕਰੂਗਾ ਉਹਦਾ ਵੀ ਫਾਇਦਾ ਇਹ ਹੋਣਾ ਵੀ ਇੱਕ ਘਰੇਲੂ ਪਰਿਵਾਰ ਚੋਂ ਤੁਹਾਨੂੰ ਇੱਕ ਆਮ ਵੀਰ ਕੋਲੋਂ ਇਹ ਵਹਿੜਾਂ ਮਿਲ ਜਾਣਗੀਆਂ, ਦੁੱਧ ਵੀ ਚੰਗਾ ਦੇਣਗੀਆਂ, ਬਰੀਡ ਤੇ ਵੀ ਕੰਮ ਕਰ ਲਓਗੇ। ਸੀਮਨ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ, ਬਾਕੀ ਪਸ਼ੂ ਤੁਸੀਂ ਆ ਕੇ ਆਪਦੀ ਸਮਝ ਨਾਲ ਖਰੀਦਣਾ। ਸੋ ਅੱਜ ਦੀ ਵੀਡੀਓ ਫਿਲਹਾਲ ਇਹ ਦੋ ਵਹਿੜਾਂ ਦੀ ਸੀ ਦੋਸਤੋ, ਤੇ ਦੋਨੇ ਹੀ ਤੁਹਾਨੂੰ ਮੈਂ ਦਿਖਾਤੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।